ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋਂ ਡੈਰੀ ਫਾਰਮ ਬਠਿੰਡਾ ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਆਪਣਾ ਮੋਬਾਈਲ ਨੰਬਰ ਹੈਗਾ 9878123917 ਅੱਜ ਦੀ ਵੀਡੀਓ ਵੀਰੇ ਆਪਣੇ ਪਿੰਡ ਦੀ ਵੀ ਆ ਪਿੰਡ ਦੁੱਲੇ ਵਾਲਾ ਜ਼ਿਲ੍ਹਾ ਬਠਿੰਡਾ ਬਾਈ ਜੀ ਨੇ ਕਰਾਵਾਇਆ ਗੱਲਬਾਤ ਚੰਗੇ ਐਨੀਮਲ ਆ ਤੈਨਾਂ ਇੱਕ ਗੱਬਣ ਝੋਟੀ ਹੈਗੀ ਤੇ ਦੋ ਸੂਈਆਂ ਸਵਾਈਆਂ ਚੰਗੇ ਰਿਕਾਰਡ ਵਾਲੀਆਂ ਪੂਰੀਆਂ ਵਧੀਆ ਆ ਜਾ ਬਾਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਇਕ ਕਰਿਆ ਕਰੋ ਸ਼ੇਅਰ ਕਰਿਆ ਕਰੋ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਹੈ ਵੀਰੇ ਬਾਦਰ ਹਾਂ ਚੜ੍ਹਦੀ ਕਲਾ ਮੇਰੇ ਨਾਮ ਡਰੈਸ ਬੋਲੀਆ ਆਪਣਾ ਪਿੰਡ ਦੁੱਲੇਆਲਾ ਬਾਈ ਜ਼ਿਲ੍ਹਾ ਬਠਿੰਡਾ ਸੀ ਰਾਮਪਰਾ ਫੂਲ ਹਾਂਜੀ ਮੋਬਾਈਲ ਨੰਬਰ 981531856 ਓਕੇ ਇੱਕ ਵਾਰੀ ਫੇਰ ਬੋਲ ਦੋ ਤਹਿਸੀਲ ਬਾਈ ਰਾਮਪਰਾ ਫੂਲ ਹੈਗਾ ਜ਼ਿਲ੍ਹਾ ਬਠਿੰਡਾ ਹੈਗਾ ਪਿੰਡ ਦੁੱਲੇਆਲਾ ਤੇ ਮੋਬਾਈਲ ਨੰਬਰ 98153185 ਹੈਗਾ ਨੇੜੇ ਤੇੜੇ ਪਿੰਡ ਆਪਣੇ ਕਿਹੜੇ ਨੇੜੇ ਤੇੜੇ ਬਾਈ ਭਾਈ ਰੂਪਾ ਓਕੇ ਠੀਕ ਹੈ ਵੀਰੇ ਤੇ ਜੰਗੀਆਲਾ ਪਿੰਡ ਠੀਕ ਹੈ ਠੀਕ ਹੈ ਪਿੰਡ ਦੁੱਲੇਆਲਾ ਵੀਰੇ ਅੱਜ ਆਪਣੇ ਕੋਲ ਕਿੰਨੇ ਨਾਗ ਆਗੇ ਤੰਗ ਨਾਗਾ ਬਾਈ ਬਗਾਉ ਦੋ ਸੱਜਰ ਆ ਹਾਂਜੀ ਸੂਈਆਂ ਆ ਇੱਕ 10 ਦਿਨਾਂ ਦੀ ਕੱਚੀ ਐ 10 ਦਿਨਾਂ ਦੀ ਕੱਚੀ ਇਹਦੇ ਬਾਰੇ ਕਰ ਲੈਨੇ ਆ ਪਹਿਲਾਂ ਗੱਲ ਇਹਨੂੰ ਕਰੋ ਮੜੀ ਬਰੇ ਜਿਹੜੀ ਵੀਰੇ ਆਪਾਂ ਤੇਰੀ ਪਹਿਲੇ ਨੰਬਰ ਤੇ ਝੋਟੀ ਦੇਖੀ ਐ ਨੇ ਚੰਗੇ ਰਿਕਾਰਡ ਵਾਲੀ ਕਿੰਨੇ ਦਿਨ ਘਟਜੂਗੇ ਇਹ ਬਾਈ 10 ਤੋਂ 12 ਦੇ ਵਿੱਚ ਤੈਨੂੰ ਦਿੱਤੀਆਂ ਅਗਲੇ ਨੇ ਓਕੇ ਤੇ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ ਆ ਦੇਖ ਕੇ ਖਣ ਲੇਵਾ ਕਰੋ ਚੈੱਕ ਚਾਰੇ ਥਣ ਪੀੜੇ ਦੇ ਪਾਵੇਂ ਵਰਗੇ ਆ 20 ਲੀਟਰ ਦੱਸਿਆ ਬਾਈ ਪਿਛਲੇ ਦਾ ਓਕੇ ਸੂਏ ਦਾ ਹਣ ਹਾਂਜੀ ਇਹ ਇਹ ਵੀ ਉਹਨਾਂ ਨੇ ਗਰੰਟੀ ਦਿੱਤੀ ਹੈ ਵੀ 7 ਮਹੀਨੇ ਤੇ ਕੁਝ ਦਿਨ ਦੁੱਧ ਘਟਿਆ ਨਹੀਂ ਓਕੇ ਫਿਰ ਬਾਹਰ ਗਈ ਤੇ ਇਹ ਕੀ ਕਿੰਨਾ ਕੱਢ ਦੂਗੀ ਐਕੀਆ ਭਾਈ ਲਗਭਗ ਉਹਨਾਂ ਨੇ ਤੈ ਕਹੇ ਵੀ 24 ਪਰ ਮੈਂ ਬਾਈ ਮੰਨ ਕੇ ਰਹਿ ਆਇਆ ਹਾਂ ਦੇਊਗੀ ਵੀਰੇ ਵਾਕਈ ਸਹੀ ਗੱਲ ਆ ਗਈ ਬਾਕੀ ਦੀ ਗੱਲ ਕੱਢਦਾ ਵੀਰੇ ਬਾਹਰ ਨੂੰ ਤੋਰ ਕੇ ਦਿਖਾ ਦਈਏ ਕਰੋ ਜੀ ਚੈੱਕ ਤੇ ਡਿਮਾਂਡ ਬਾਹਰ ਰਹਿਣਾ ਹੀ ਫੋਨ ਤੇ ਰਹਿਣ ਵਾਲੀ ਆ ਡਿਮਾਂਡ ਭਾਈ ਆਏ ਆ ਵੀ ਕਈ ਰੰ ਦਾ ਹਾਂਜੀ ਕਿਸੇ ਨੇ ਘਰ ਵਾਲੀ ਨੇ ਲੈ ਕੇ ਜਾਣੀ ਹੁੰਦੀ ਹੈ ਹਨਾ ਉਹ ਚੱਲੇ ਜਾਂਦਾ ਜੇ ਕਿਸੇ ਬਿਵਾਰੀ ਵੜਾਣੇ ਲੈ ਕੇ ਜਾਣੀ ਹੈ ਉੜੇ ਔਖਾ ਹੋ ਜਾਂਦਾਗਾ ਡਿਮਾਂਡ ਜਾਇਜ ਹੋਊ ਹੂ ਪਸ਼ੂ ਦੇ ਹਿਸਾਬ ਨਾਲ ਆ ਸਿੰਘ ਸੁੰਘ ਕਰੋ ਚੈੱਕ ਬਾਕੀ ਦੇ ਵੀਰੇ ਜੇ ਤੁਸੀਂ ਕੋਲੇ ਆਉਂਗੇ ਨਾ ਕੋਈ ਐ ਨਹੀਂ ਵੀ ਤੁਹਾਨੂੰ ਲੰਮੀ ਲਿਆ ਚਲ ਕੋਈ ਘਾਟ ਨਜ਼ਰ ਆ ਜੂਗੀ ਇਹ ਚ ਕੋਈ ਵੀ 1% ਵੀ ਮੈਥੋ ਗਾਰੰਟੀ ਲੈ ਲਓ ਜੇ ਕੋਈ ਘਾਟ ਆਈ ਲੈ ਚਲ ਵੀਰੇ ਦੇਖੋ ਕੱਲਾ ਕੱਲਾ ਥਾਣਾ ਪੀੜੀ ਤੇ ਪਾਵਾਂ ਅਰਗੇ ਥਾਣਾਗੇ ਤੇ ਬਾਕੀ ਦੀ ਗੱਲ ਸਾਮੀ ਪਾਲੀ ਵੀ ਵੀ ਪੂਰੀਆ ਪਿੱਠ ਪੁੜੇ ਦੀ ਪੂਰੀ ਚੰਗੀ ਫੇਸ ਕੁਆਲਟੀ ਕਰੋ ਚੈੱਕ ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ ਮਿਲਕ ਵੀ ਨਹੀਂ ਦੇਖੋ ਕਿੰਨੀ ਵਧੀਆ ਕਰਾਂ ਚੋਂ ਹਰਿਆਣੇ ਜੋ ਜਾ ਕੇ ਬਾਈ ਲੈ ਕੇ ਠੀਕ ਆ ਹਰਿਆਣੇ ਦੀਆਂ ਹਾਂ ਹਰਿਆਣੇ ਦੀਆਂ ਓਕੇ ਚਾਰੇ ਪਸ਼ੂ ਜੀ ਆਪਣੇ ਪਹਿਲਾਂ ਆਪਾਂ ਵੀਰੇ ਕੋਈ ਝੂਠ ਵਾਲੀ ਗੱਲ ਨਹੀਂ ਮੈਨੂੰ ਵੀ ਪਤਾ ਵੀ ਝੋਟੀਆਂ ਹਰਿਆਣੇ ਚੋਂ ਆਇਆਂ ਮੇਰੇ ਪਿੰਡ ਦੀਆਂ ਹੈਗੀਆਂ ਆ ਆ ਦੇਖੋ ਕਰੋ ਚੈੱਕ ਪਹਿਲੇ ਨੰਬਰ ਵਾਲੀ ਬਾਕੀ ਬਾਈ ਜਿਹੜਾ ਜਾਣਕਾਰ ਰਹੋ ਤਾਂ ਉਹੀ ਪਤਾ ਲੱਗਦਾ ਜੀ ਪਸ਼ੂ ਹੋਣ ਬਾਕੀ ਜਿਹੜੇ ਬਾਈਆਂ ਨੇ ਹਿਸਾਬ ਲਾਉਣਾ ਉਹ ਤਾਂ ਲਾ ਹੀ ਲੈਣਾ ਵੀਰੇ ਇਹ ਤਾਂ ਤੇਰੀ ਗੱਲ ਸਹੀ ਆ ਬੰਦਰ ਆ ਜੀ ਕਰੋ ਚੈੱਕ ਪੂਰੀ ਕੁਆਲਿਟੀ ਚੰਗੀ ਦੁਆਰ ਤੋਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਨ ਤੇ ਭੋਰਾ ਕੈਮਰੇ ਤੋਂ ਨਹੀਂ ਜਾਗਦੀਆਂ ਦੇਖੋ ਥਾਣੇ ਦੇਖੋ ਕਿਹੋ ਜਿ फेर ਬਈ ਕਰਵਾਉਣਾ ਇੰਨੀ ਹੈ ਸੀਲ ਆ ਓਕੇ ਆ ਦੇਖ ਲੈਣਾ ਜਿਹਨੇ ਮਨਜੀ ਚਾਹੇ ਲੈ ਜੇ ਮਰਜ਼ੀ ਕਰੀ ਆ ਤਾਂ ਗਾਇਆਂ ਵਾਲਾ ਕੰਮ ਆ ਨਾ ਹਾਂ ਤੇ ਵੀਰੇ ਜਿਵੇਂ ਆਪਾਂ ਕਹਿੰਦੇ ਐਫ ਐਫ ਨੂੰ ਹਵਾਨਾ ਲੱਗਿਆ ਵਾ ਝੋਟੀ ਤੇ ਲੱਗਿਆ ਵਿੱਚ ਐਫ ਵਾਲਾ ਹਵਾਨਾ ਤੇ ਕਰਿਓ ਚੈੱਕ ਬਾਕੀ ਦੀ ਗੱਲ ਵੀਰੇ ਬਾਦਰਾ ਚੀਪੇ ਜੂਪੇ ਦੀ ਓਕੇ ਆ ਬਾਈ ਜਮਨ ਹਣ ਤੋਂ ਚੈੱਕ ਕਰੇ ਬਿਲਕੁਲ ਗਰੰਟੀ ਆ ਬਾਈ ਠੀਕ ਆ ਵੀਰੇ ਠੀਕ ਆ ਜੇ ਮਰਜ਼ੀ ਆ ਖਾਂ ਮੀਚ ਕੇ ਲਈਏ ਓਕੇ ਜਿਹੜੀ ਹੁਣ ਆਪਾਂ 2 ਨੰਬਰ ਤੇ ਗੱਲ ਕਰਨ ਲਗੇ ਆ ਦੀ ਹਾਂ ਇਹ ਬਾਈ ਹੈਗੀ ਹੈਗੀ ਕਿਹੜਾ ਸੂਆ ਸੂਆ ਸੂਈ ਵੇਰ ਕੀ ਪਿਛਲੀ ਵੇਰ ਕੀ ਰਕਾਰ ਰਿਆ ਇਹਦਾ ਪਿਛਲੇ ਸੂਏ ਬਈ ਇਹਦਾ ਉਹਨਾਂ 18 ਲੀਟਰ ਦੱਸੋ ਓਕੇ ਤੇ ਅੱਜ ਕਿੰਨਾ ਦੇ ਦੂ ਅੱਜ ਕਿਰ ਬਈ ਇਹ ਸੇਬ ਵਾਲੇ ਘਰੇ ਜਾਂ ਬਈ 20 ਲੀਟਰ ਵਾਲਾ ਨਹੀਂ 18 ਤਾਂ ਕੱਢ ਹੀ ਦੇਣਾ ਤੇ ਨਹੀਂ 18 ਤਾਂ ਨੇ 19 18 19 ਤਾਂ ਕੱਢ ਹੀ ਦੇਣਾ ਓਕੇ ਤੇ ਡਿਮਾਂਡ ਇਹਦੀ ਵੀ ਫੋਨ ਤੇ ਰਹੂਗੀ ਡਿਮਾਂਡ ਬਈ ਤਿੰਨਾਂ ਦਾ ਵੀ ਫੋਨ ਤੇ ਰਹੂਗੀ ਤੇ ਹੁਣ ਦੁੱਧ ਕਿੰਨਾ ਤਿਆਰ ਆ ਥੱਲੇ ਇਹਦੇ ਥੱਲੇ ਬਈ ਖਾਣਾ ਇਸ ਵਕਤ ਇਹ ਮੱਲਾ ਵੀ 10 ਲੀਟਰ ਦੇ ਰਹੀ ਹੈਗੀ ਠੀਕ ਆ 10 ਲੀਟਰ ਯਾਨੀ ਬਾਲਾ ਕਿੰਨੇ ਦਿਨ ਹੋਗੇ ਸੂਈ ਨੂੰ ਸੂਈ ਨੂੰ ਤਾਂ ਤੰਗਣ ਹੋਗੇ ਓ ਥਾਲੇ ਵਨੇੜ ਤੋਂ ਕਰੋ ਚੱਕਲਾ ਕਲਾ ਥਾਨ ਲੱਗਿਆ ਬਾਬਾ ਬੱਚਾ ਲਾ ਲਿਆ ਸੀ ਆਫ ਕੈਮਰਾ ਤੇ ਉਸ ਮਹਾਪੁਰ ਨੂੰ ਦੇ ਸਕ ਹਾਂ ਆ ਦੇਖੋ ਧਾਰਾ ਮਾਰ ਦੋ ਮਾਰ ਦੋ ਮਾਰ ਦੋ ਆ ਦੇਖੋ ਜੀ ਕਰੋ ਚੈੱਕ ਪੂਰੀ ਵਧੀਆ ਤੇ ਕੱਢ ਲੈਣੇ ਬਾਹਰ ਨੂੰ ਤੋੜ ਕੇ ਦਿਖਾ ਦਈਏ ਹਾਂ ਆ ਦੇ ਕਰੋ ਚੈੱਕ ਜੀ ਪੂਰੀ ਚੰਗੀ ਝੋਟੀ ਕੱਦਗਾੜ ਪੂਰਾ ਵੱਡਾਗਾ ਸੋਰੀ ਬ੍ਰਦਰ ਆ ਬੱਚਾ ਆ ਗਿਆ ਤਾਂ ਕੱਟਾ 나ੜੂ ਨਾਲ ਲੀਗਾ ਲੰਮੀ ਲੈ ਚੱਲ ਬਾਕੀ ਦਾ ਵੀਡੀਓ ਬਣਾਉਣ ਦਾ ਸਮਾਂ ਆਪਣਾ 10:00 ਵਜੇ ਦਾ ਹੀ ਆਥ ਨੂੰ ਇਹਨਾਂ ਨੇ ਬਾਲਟੇ ਲਾ ਕੱਢ ਕੇ ਹਵਾਨੇ ਪੂਰੇ ਤਿਆਰ ਕਰ ਲੈਣੇ ਆਗੇ ਤੇ ਕੱਦ ਕਾਟਕਨ ਨੂੰ ਜਾ ਕੇ ਨਾ ਦੁੱਧ ਦੇ ਦੂ ਬਾਈ ਨੇ ਜਿੰਨਾ ਕਿਹਾ ਤੇ ਬਾਕੀ ਦਾ ਥੱਲੀ ਤੁਸੀਂ ਆਪ ਕਰ ਲੈਣੀ ਹੈਗੀ ਆ ਦੇਖੋ ਜੀ ਲੈ ਚੱਲ ਵੀਰੇ ਇਹਦੀ ਵੀ ਡਿਮਾਂਡ ਫੋਨ ਤੇ ਰਹੂ ਬਾਦਰ ਹੋਊਗੀ ਤਾਂ ਜਾਇ ਜੀ ਨਾ ਪਸ਼ੂ ਦੇ ਹਿਸਾਬ ਨਾਲ ਠੀਕ ਆ ਇਹ ਤਾਂ ਪਸ਼ੂ ਹੋ ਜਾ ਰਿਹਾ ਠੀਕ ਆ ਵੀਰੇ ਆ ਕਰੋ ਇਹ ਚੱਕ ਦੋ ਨੰਬਰ ਵਾਲੀ ਆ ਜਾ ਵੀਰੇ ਹੁਣ ਤਿੰਨ ਨੰਬਰ ਤੇ ਬੰਨ ਲਾ ਕੋਈ ਆ ਤੀਜੇ ਨੰਬਰ ਵਾਲੀ ਦੂਜਾ ਸੂਈ ਐ ਵੀ ਝੋਟੀ ਇਹ ਵੀ ਦੂਜਾ ਓਕੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਇਹ ਨੂੰ ਵੀ ਬਾਈ ਤਿੰਨ ਦਿਨ ਨਹੀਂ ਹੋਏ ਆਗੇ ਤਿੰਨ ਦਿਨ ਇਹਦੇ ਮਗਰ ਵੀ ਕੱਟੇ ਆਗੇ ਹੈ ਇਹਦੇ ਮਗਰ ਵੀ ਕੱਟੇ ਆਗੇ ਇਹਦੇ ਮਗਰ ਵੀ ਨਾ ਰਹੀ ਜੇ ਕਿੰਨਾ ਬੋਲਾ ਰੈਡੀ ਆ ਗਿਆ ਹੁਣ ਇਹਦੇ ਥੱਲੇ ਬਾਈ 8 ਤੋਂ 9 8 ਤੋਂ 9 ਕਢ ਲਾ ਬਾਹਰ ਨੂੰ ਤੋੜ ਕੇ ਦਿਖਾ ਦੇ ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ ਦੁੱਧ ਇਹਦੇ ਥੱਲੇ ਵੀ ਬਾਈ ਲਗਭਗ 18 ਲੀਟਰ ਉਹਨਾਂ ਨੇ ਦੱਸਿਆ ਠੀਕ ਹੈ ਤਿਆਰ ਕੀ ਕਿੰਨਾ ਦੇ ਦੂ ਐਨ ਕੇ ਆ ਬਾਈ ਲਾ ਲਓ ਵੀ ਤੁਸੀਂ ਪੂਰੀ ਦੋਦੀ ਕੱਢ ਲੈ ਕੱਢ ਲਿਆ ਬਾਹਰ ਨੂੰ ਆ ਦੇਖੋ ਜੀ ਥਣਲੇਵਾ ਪੂਰਾ ਚੰਗਾ ਬਾਕੀ ਦਾ ਤੁਹਾਨੂੰ ਮੈਂ ਫੇਰ ਦੱਸ ਦੇਣਾ ਵੀਡੀਓ ਬਣਾਉਣ ਦਾ ਟਾਈਮ ਆਪਣਾ 10:00 ਵਜੇ ਦਾ ਹੈ ਅਸ ਤੋਂ ਇਹਨਾਂ ਨੇ ਬਾਲ ਢਿੱਲਾ ਕੱਢ ਕੇ ਪੂਰੀਆਂ ਤਿਆਰ ਹੋ ਜਾਣਾ ਤੇ ਕੁਆਲਿਟੀ 'ਚ ਕੋਈ ਘਾਟ ਨਹੀਂ ਕੋਲੇ ਆਉਂਗੇ ਖੁਸ਼ ਹੋ ਕੇ ਜਾਉਂਗੇ ਐ ਨਹੀਂ ਹੈਗਾ ਵੀ ਛੋਟੀਆਂ ਛੋਟੀਆਂ ਨੂੰ ਆਪਾਂ ਵੱਡੀਆਂ ਵੱਡੀਆਂ ਦਿਖਾ ਦੇਾਂਗੇ ਪੂਰੀਆਂ ਚੰਗੀਆਂ ਝੋਟੀਆਂ ਆ ਤੇ ਬਾਕੀ ਦਾ ਪੈਸੇ ਦਾ ਜ਼ਰੂਰ ਲੱਗਣਗੇ ਵੀਰੇ ਇਹਨਾਂ ਦੇ ਜੋ ਚੀਜ਼ਾਂ ਚੰਗੀਆਂ ਆ ਚੀਜ਼ਾਂ ਤੇ ਪੈਸੇ ਲੱਗਦੇ ਆਗੇ ਆ ਦੇਖ ਪੂਰੀ ਚੰਗੀ ਆ ਥਣ ਥਣ ਦੀ ਕੋਈ ਘਾਟ ਨਹੀਂ ਧਾਰਾ ਤੁਰਾ ਪੋਲੀਆਂ ਪੂਰੀਆਂ ਨੇ ਮੈਂ ਨਾ ਪੁੱਛੀ ਨਾ ਬਾਕੀ ਦੀ ਗੱਲ ਦੋ ਟਾਈਮ ਆਪਾਂ ਜਵਾਬ ਵੀ ਦੇਵਾਂ ਜੇ ਕੋਈ ਵੀਰ ਭਰਾ ਹੋਊਗਾ ਮੈਂ ਨਾ ਬਾਈ 2 ਦਾ 400 ਜਾਵੇ ਸੈਣ ਸੈਣ ਦਾ ਸਾਰਾ ਠੀਕ ਆ ਵੀਰੇ ਸੇਵਾ ਪਾਣੀ ਵਾਲੇ ਦਾ ਠੀਕ ਆ ਲੈ ਚੱਲ ਵੀਰੇ ਆਵੇ ਜਾਂ ਨਾ ਆਵੇ ਅਗਲਾ ਠੀਕ ਆ ਖੁਸ਼ ਹੋ ਕੇ ਜਾਊਗੀ ਹਾਂ ਯਾਰ ਜਾਨਵਰ ਦੇਖੇ ਆਪਾਂ ਠੀਕ ਆ ਵੀਰੇ ਆ ਦੇਖੋ ਜੀ ਥੱਲੇ ਤੋਂ ਥਣ ਲੇਵਾ ਪੂਰਾ ਇੱਕ ਨੰਬਰ ਹਵਾਨਾਂ ਦਾ ਦੋ ਝੋਟੀਆਂ ਸੀਗੀਆਂ ਤੁਹਾਨੂੰ ਸੂਈਆਂ ਵਗੀਆਂ ਦਿਖਾ ਦਿਆਂ ਡਿਮਾਂਡ ਇਹਦੀ ਵੀ ਫੋਨ ਤੇ ਰਹੂਗੀ ਬਾਈ ਫੋਨ ਓਕੇ ਗੱਲ ਹੋਈ ਹੈ ਜੀ ਕਿ ਕਿਸੇ ਦੁਬਾਰੀ ਭਰਾਣੇ ਲੈ ਕੇ ਜਾਣਾ ਹਨਾ ਠੀਕ ਆ ਵੀਰੇ ਤੇ ਉਹਦਾ ਕਰਕੇ ਫਿਰ ਆ ਕਰੋ ਇਹ ਚੱਕ ਪੂਰੀ ਇੱਕ ਨੰਬਰ ਆ ਗਈ ਤੇ ਥਾਣ ਲੈਵੇ ਦੀ ਪੂਰੀ ਵਧੀਆ ਕੋਈ ਸਮੀ ਪਲੀ ਚ ਕੋਈ ਕਮੀ ਨਹੀਂ ਤਿੰਨੇ ਪੂਰੀਆਂ ਪੰਗਾਂ ਝੋਟੀਆਂ ਰਗੀਆਂ ਤੇ ਨੰਬਰ ਫੇਰ ਬੋਲਦੇ ਵੀਰੇ ਬਾਦਰਾ ਹਾਂ ਬਈ 98 51 32 57 ਤਿੰਨ ਪਸੂ ਸੀ ਇਹ ਤਿੰਨੇ ਤੁਹਾਨੂੰ ਦਿਖਾਤੇ ਚੰਗੇ ਰਿਕਾਰਡ ਵਾਲੇ ਹਰਿਆਣੇ ਵਾਲੀਆਂ ਝੋਟੀਆਂ ਆ ਪਹਿਲੇ ਨੰਬਰ ਵਾਲੀ ਝੋਟੀ ਬਹੁਤ ਚੰਗੀ ਆ ਗਈ ਗੱਬਣਾਂਗੀ ਤੇ ਦੂਜੇ ਨੰਬਰ ਵਾਲੀ ਸੂਈ ਵੀ ਹੈ ਤੇ ਤੀਜੇ ਨੰਬਰ ਵਾਲੀ ਵੀ ਸੂਈ ਵੀ ਹੈ ਸਾਰੇ ਵੀਰਾਂ ਦਾ ਐਂਡ ਤਾਈ ਵੀਡੀਓ ਦੇਖਣ ਲਈ ਤਿਆਰ ਹੋ ਧੰਨਵਾਦ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ